ਕਾਂਗਰਸੀ ਲੀਡਰਾਂ ਦੇ ਖਨੌਰੀ ਬਾਰਡਰ ਦੇ ਉੱਤੇ ਫੇਰੇ ਵੱਧਦੇ ਜਾ ਰਹੇ ਨੇ। ਇਸ ਤੋਂ ਰਵਨੀਤ ਬਿੱਟੂ ਥੋੜੇ ਤੈਸ਼ ਚ ਆਉਂਦੇ ਨਜ਼ਰ ਆ ਰਹੇ ਆ। ਦਰਅਸਲ ਪਹਿਲਾਂ ਚਰਨਜੀਤ ਸਿੰਘ ਚੰਨੀ ਜਾ ਕੇ ਆਉਂਦੇ ਨੇ, ਹੁਣ ਪ੍ਰਤਾਪ ਸਿੰਘ ਬਾਜਵਾ ਲੀਡਰ ਆਪੋਜੀਸ਼ਨ ਜਗਜੀਤ ਸਿੰਘ ਡੱਲੇਵਾਲ ਦੇ ਵੱਲ ਹੋ ਕੇ ਆਏ, ਉਹਨਾਂ ਨਾਲ ਮੁਲਾਕਾਤ ਕਰਕੇ ਆਏ। ਪਰ ਰਵਨੀਤ ਬਿੱਟੂ ਨੂੰ ਇਸ ਮਸਲੇ ਉੱਤੇ, ਇਸ ਮੁਲਾਕਾਤ ਦੇ ਉੱਤੇ ਕੋਈ ਇਤਰਾਜ਼ ਨਜ਼ਰ ਆ ਰਿਹਾ ਜਾਂ ਫਿਰ ਉਹ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ ਜਾਂ ਕਰਦੇ ਨਜ਼ਰ ਆ ਰਹੇ ਆ। ਰਵਨੀਤ ਬਿੱਟੂ ਨੇ ਬੜੀਆਂ ਗੱਲਾਂ ਕਹਿ ਦਿੱਤੀਆਂ ਵੀਡੀਓ ਜਾਰੀ ਕਰਕੇ, ਔਰ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਾਂਗਰਸੀ ਲੀਡਰਾਂ ਦੇ ਉੱਤੇ ਨਿਸ਼ਾਨੇ ਵਿੰਨੇ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਿੱਘਰਦੀ ਜਾ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਰਵਨੀਤ ਸਿੰਘ ਬਿੱਟੂ ਨੂੰ ਇਤਰਾਜ਼ ਹੈ ਕਿ ਕਾਂਗਰਸੀ ਲੀਡਰ ਕਿਉਂ ਮਿਲ ਰਹੇ ਨੇ। ਖੈਰ, ਇੱਕ ਇੱਕ ਨੈਰੇਟਿਵ ਤਾਂ ਇਹੀ ਹੈ ਕਿ ਆਪਣੇ ਸਿਆਸੀ ਲਾਹਿਆਂ ਵਾਸਤੇ ਪਾਰਟੀਆਂ ਜਾਂਦੀਆਂ ਨੇ, ਲੀਡਰ ਜਾਂਦੇ ਨੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ, ਲੀਡਰ ਉੱਥੇ ਜਾਂਦੇ ਨੇ। ਇਸ ਤੋਂ ਪਹਿਲਾਂ ਸੁਖਪਾਲ ਖਹਿਰਾ ਵੀ ਜਾਂਦੇ ਰਹੇ ਨੇ, ਚਰਨਜੀਤ ਸਿੰਘ ਚੰਨੀ ਵੀ ਜਾ ਆਏ ਨੇ, ਮੁਲਾਕਾਤਾਂ ਹੋ ਹਟੀਆਂ ਨੇ, ਇੱਥੋਂ ਤੱਕ ਕਿ ਹਰਿਆਣੇ ਤੋਂ ਵੀ ਕਈ ਲੀਡਰ ਆ ਚੁੱਕੇ ਨੇ। ਪਰ ਰਵਨੀਤ ਬਿੱਟੂ ਇਹ ਨਿਸ਼ਾਨੇ ਜਿਹੜੇ ਕਾਂਗਰਸੀ ਲੀਡਰਾਂ ਤੇ ਵਿੰਨ੍ਹਦੇ ਨਜ਼ਰ ਆ ਰਹੇ ਹੈ। ਰਵਨੀਤ ਬਿੱਟੂ ਆਪ ਵੀ ਦੱਸਣ ਕਿ ਆਪ ਉਹ ਕਿੰਨੀ ਕੁ ਵਾਰ ਗਏ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜੇ ਲੀਡਰ ਆਪਣੀ ਪ੍ਰੈਜ਼ੈਂਸ ਹੀ ਜ਼ਾਹਿਰ ਕਰਦੇ ਤਾਂ ਉਹ ਬੜੀ ਗੱਲ ਹੁੰਦੀ ਹੈ। ਹੁਣ ਰਵਨੀਤ ਬਿੱਟੂ ਤਾਂ ਨਹੀਂ ਜਾ ਰਹੇ ਕਿ ਉਹ ਬੀਜੇਪੀ ਦੇ ਲੀਡਰ ਨੇ ਜਾਂ ਫਿਰ ਕਾਰਨ ਕੋਈ ਹੋਰ ਹੈ, ਇਹ ਤਾਂ ਰਵਨੀਤ ਬਿੱਟੂ ਬਿਹਤਰ ਜਾਣ ਸਕਦੇ ਹੈ। ਪਰ ਰਵਨੀਤ ਬਿੱਟੂ ਭਾਵੇਂ ਗੱਲਾਂ ਗੱਲਾਂ 'ਚ ਜ਼ਰੂਰ ਕਹਿ ਦਿੰਦੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਘੱਟੋ ਘੱਟ ਕਾਂਗਰਸੀ ਲੀਡਰ ਉੱਥੇ ਜਾ ਕੇ ਹਾਲ ਚਾਲ ਤਾਂ ਪੁੱਛ ਰਹੇ ਹੈ। ਕਿਸਾਨਾਂ ਨੂੰ, ਆਮ ਲੋਕਾਂ ਨੂੰ ਇਹੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਲੀਡਰ ਆ ਕੇ ਉਹਨਾਂ ਦੇ ਹਾਲ ਚਾਲ ਪੁੱਛਣ, ਉਹਨਾਂ ਦੀ ਬਾਤ ਜਾਣਨ। ਹਾਲਾਂਕਿ ਸਾਰੀਆਂ ਮੰਗਾਂ ਦੇ ਵਿੱਚੋਂ ਜਦੋਂ ਕਿਸਾਨ ਨਿਚੋੜ ਕੱਢਦੇ ਹੈ, ਜਦੋਂ ਆਪਣਾ ਦਿਲ ਖੋਲ੍ਹਦੇ ਹੈ, ਤੇ ਉਹ ਇੱਕ ਵਾਰ ਇਹ ਜ਼ਰੂਰ ਕਹਿੰਦੇ ਆ ਕਿ ਘੱਟੋ ਘੱਟ ਸਾਡੇ ਨਾਲ ਆ ਕੇ ਗੱਲ ਤਾਂ ਕਰਦੇ, ਸਾਡੇ ਨਾਲ ਆ ਕੇ ਸਾਡੀ ਬਾਤ ਤਾਂ ਪੁੱਛਦੇ। ਹੁਣ ਜੇ ਕਾਂਗਰਸੀ ਲੀਡਰ ਬਾਤ ਪੁੱਛ ਰਹੇ ਆ, ਭਾਵੇਂ ਉਹ ਸਿਆਸੀ ਲਾਹਾ ਹੀ ਕਿਉਂ ਨਾ ਲੈਣਾ ਚਾਹੁੰਦੇ ਹੋਣ, ਘੱਟੋ ਘੱਟ ਕਿਸਾਨਾਂ ਦੇ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਤਾਂ ਆਊਗੀ ਕਿ ਭਾਈ ਸਾਡੇ ਕੋਲ ਆਏ ਤਾਂ ਸਹੀ, ਸਾਡੇ ਨਾਲ ਆ ਕੇ ਬੈਠੇ ਤਾਂ ਸਹੀ। ਹਾਲਾਂਕਿ ਰਵਨੀਤ ਬਿੱਟੂ ਜੋ ਕਹਿ ਰਹੇ ਹੈ, ਜਿਸ ਜਿਹਨਾਂ ਸ਼ਬਦਾਂ 'ਚ ਕਹਿ ਰਹੇ ਆ, ਉਹਨਾਂ ਸ਼ਬਦਾਂ 'ਚ ਤਾਂ ਖੈਰ ਅਸੀਂ ਨਹੀਂ ਕਹਿੰਦੇ, ਪਰ ਹੋ ਸਕਦਾ ਕਿ ਉਹ ਗੱਲ ਜਿਹੜੀ ਹੈ ਉਹ ਵਾਜਬ ਹੋਵੇ, ਸਿਆਸੀ ਲਾਹਾ ਹੀ ਲੈਣਾ ਚਾਹੁੰਦੇ ਹੋਣ। ਪਰ ਰਵਨੀਤ ਬਿੱਟੂ ਆ ਵੀ ਦੱਸਣ ਕਿ ਰਵਨੀਤ ਬਿੱਟੂ ਫਿਰ ਕਿਸਾਨਾਂ ਦੇ ਕੋਲ ਕਿਉਂ ਨਹੀਂ ਜਾ ਰਹੇ। ਖੈਰ, ਇਹ ਬਿਹਤਰ ਰਵਨੀਤ ਬਿੱਟੂ ਜਾਣਦੇ ਹੋ ਸਕਦੇ ਆ, ਪਰ ਇਹਨਾਂ ਮਸਲਿਆਂ ਬਾਰੇ, ਇਹਨਾਂ ਮੁਲਾਕਾਤਾਂ ਬਾਰੇ ਰਵਨੀਤ ਬਿੱਟੂ ਨੇ ਕਿਹੜੀਆਂ ਗੱਲਾਂ ਕਹੀਆਂ, ਆਓ ਸੁਣਦੇ ਹਾਂ।
ਮੈਂ ਅੱਜ ਆਪਣੇ ਜਿਹੜੇ ਇਲੈਕਸ਼ਨ ਦੇ ਰਿਜ਼ਲਟ ਆਏ ਆ, ਜਿਹੜੇ ਮੇਨ ਜੇ ਮੈਂ ਗੱਲ ਕਰਾਂ ਲੁਧਿਆਣਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਪਟਿਆਲਾ, ਮੈਨੂੰ ਹੈਰਾਨਗੀ ਹੋਈ ਆ ਵੀ ਪਹਿਲੀ ਵਾਰ ਤਾਂ ਹੀ aam admi party ਜਿਹੜੀ ਆ ਉਹ ਭੱਜ ਰਹੀ ਸੀ ਇਲੈਕਸ਼ਨ ਤੋਂ। ਇਹ ਪਤਾ ਲੱਗਿਆ ਬਈ ਇੱਕ ਪਟਿਆਲੇ ਜਿੱਥੇ ਕਿ ਹਜੇ ਬਹੁਤ ਇਲੈਕਸ਼ਨ ਹੋਣੀ ਵੀ ਆ, ਧੱਕਾ ਮੁੱਕੀ ਹੋਈ ਆ ਉੱਥੇ ਬਹੁਤ, ਬਾਕੀ ਕਿਸੇ ਵੀ ਸ਼ਹਿਰ 'ਚ ਤੁਸੀਂ ਅੰਦਾਜ਼ਾ ਲਾਓ aam admi party ਕਿਤੇ ਵੀ ਕਲੀਅਰ, ਕਿਤੇ ਵੀ clear mandate aam admi party ਨੂੰ ਨਾ ਲੁਧਿਆਣੇ 'ਚ, ਨਾ ਜਲੰਧਰ 'ਚ, ਨਾ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਮੈਂਡੇਟ ਨਹੀਂ ਮਿਲਿਆ। ਲੋਕਾਂ ਨੇ ਨਕਾਰ ਤੇ ਰਿਜੈਕਟ ਕਰਤੇ। ਹੁਣ ਤੋੜ ਫੋੜ ਨਾਲ ਕੀ ਕਰਦੇ ਆ ਉਹ ਅਲੱਗ ਗੱਲ ਆ, ਕਿਤੇ ਐਮਐਲਏ ਦੀਆਂ ਵੋਟਾਂ ਹੈਗੀਆਂ ਏ, ਕਿਤੇ ਆਜ਼ਾਦਾਂ ਨੂੰ ਲੈ ਆਉਣਗੇ, ਕਿਤੇ ਹੋਰ ਕੁਝ ਕਰਨਗੇ, ਉਹ ਅਲੱਗ ਗੱਲ। ਪਰ ਇੱਕ ਇਹ ਸਾਲ ਜਿਹੜਾ ਰਿਹਾ ਏ ਇਹ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਏ। ਇਹ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ raja warring ਸਾਹਿਬ ਤੋਂ ਹੋਈ ਗਿੱਦੜਬਾਹੇ, ਉਦੋਂ ਬਾਅਦ ਉਹ ਨਿਰੰਤਰ ਧਰਮ ਪਤਨੀਆਂ ਦਾ ਹਾਰਨਾ ਜਾਰੀ ਰਿਹਾ। ਮੈਂ ਹੈਰਾਨ ਹੋ ਗਿਆ। ਦੇਖੋ ਗੋਗੀ ਜੀ ਜਿਨ੍ਹਾਂ ਦਾ ਮਾਂ ਵਾਰਡ ਅਵਾਰਡ ਉਹ ਲਿਖਦੇ ਸੀ, ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ। ਦੂਜੇ ਪਾਸੇ ਪੱਪੀ ਪ੍ਰਾਸ਼ਰ ਜੀ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ ਆਪਣੀ ਧਰਮ ਪਤਨੀ ਦੀ ਸੀਟ ਗਵਾ ਲਈ, ਉਹ ਨਹੀਂ ਬਚਾ ਸਕੇ। ਤੇ ਮੈਂ ਲੁਧਿਆਣੇ 'ਚ ਮੈਂ ਇਹ ਨਹੀਂ ਕਹਿੰਦਾ, ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ, ਚਾਹੇ ਪੱਪੀ ਪ੍ਰਾਸ਼ਰ ਜੀ ਨੇ ਚਾਹੇ ਗੋਗੀ ਜੀ ਨੇ, ਦੋਨਾਂ ਦੀਆਂ ਧਰਮ ਪਤਨੀਆਂ ਹਾਰੀਆਂ। ਇਸੇ ਤਰੀਕੇ ਨਾਲ ਵੜਿੰਗ ਸਾਹਿਬ ਲੁਧਿਆਣੇ ਆਏ ਸੀ, ਉਹਨਾਂ ਦੀ ਧਰਮ ਪਤਨੀ ਹਾਰੀ। ਚਾਹੇ ਕੁਲਵੰਤ ਸਿੱਧੂ ਨੇ ਕਦੇ ਮੇਰੇ ਉਲਟ ਉਹਨਾਂ ਨੇ ਗੱਲ ਨਹੀਂ ਕੀਤੀ, ਉਹਨਾਂ ਦੇ ਪੁੱਤਰ ਜਿੱਤੇ ਆ। ਦੂਜੇ ਪਾਸੇ ਬੱਗਾ ਜੀ ਨੇ, ਉਹਨਾਂ ਦਾ ਬੇਟਾ ਵੀ ਜਿੱਤਿਆ, ਮੈਂ ਮੁਬਾਰਕਬਾਦ ਦਿੰਦਾ, ਉਹਨਾਂ ਨੇ ਕਦੇ ਫਾਲਤੂ ਗੱਲ ਨਹੀਂ ਕੀਤੀ। ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੀਆਂ ਧਰਮ ਪਤਨੀਆਂ ਦੀਆਂ ਸੀਟਾਂ ਵੀ ਬਚਦੀਆਂ ਨੇ। ਉਦੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਤੇ, ਬੀਜੇਪੀ ਪਾਰਟੀ ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ, ਤਕਰੀਬਨ ਵੀਹ ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ। ਜਦੋਂ ਅਜੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੀ ਲੜਦੇ ਸੀ ਤਦ ਅਸੀਂ ਦਸ ਸੀਟਾਂ ਤੇ ਸੀ। ਇਸ ਵਾਰ ਅਸੀਂ ਇਕੱਲੇ ਲੜੇ ਆ, ਨਵਾਂ ਸ਼ੁਰੂਆਤ ਸੀ, ਨਵੇਂ ਕੈਂਡੀਡੇਟ ਸੀ ਤੇ ਅਸੀਂ ਵੀਹ ਸੀਟਾਂ ਜਿਹੜੀਆਂ ਹਾਸਲ ਕੀਤੀਆਂ ਲੁਧਿਆਣੇ 'ਚ।
ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੀ, ਜਦੋਂ ਮੈਂ ਕਾਂਗਰਸ ਪਾਰਟੀ ਸੀ, ਛਿਆਸੀ ਛਿਆਸੀ ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਪਿਛਲੀ ਵਾਰ ਜਦੋਂ ਬਲਕਾਰ ਸਿੰਘ ਸਿੱਧੂ ਸਾਹਿਬ ਮੇਅਰ ਸੀ। ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ, ਉਹ ਅੱਜ ਉਹ ਤੀਹ ਤੇ ਆ ਗਏ, ਤੀਹ ਸੀਟਾਂ ਬਚਾ ਸਕੇ ਛਿਆਸੀ ਚੋਂ ਤੀਹ। ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਗਿਰਾਵਟ ਆ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ। ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ, ਸਾਡੀ ਸੋਲਾਂ ਵਾਰਡ ਨੇ, ਅਸੀਂ ਜਿੱਥੇ ਵੀਹ ਪਹਿਲੇ ਨੰਬਰ ਤੇ, ਸੋਲਾਂ ਵਾਰਡ ਆ ਜਿੱਥੇ ਅਸੀਂ ਦੂਜੇ ਨੰਬਰ ਤੇ ਬੀਜੇਪੀ ਰਹੀ ਹੈ। ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਹਾਂ ਵੀ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਹੈ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਬਦਲਦੀ ਰਹੀ, ਕਰਦੀ ਰਹੀ, ਜਿਹ 'ਚ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ, ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ। ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ, ਇਹ ਕੋਈ ਬਹਾਨੇ ਨਹੀਂ ਕਿ ਮੈਂ ਸੱਚਾਈ ਦੱਸਦਾ ਵੀ ਇਹ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਅਸੀਂ ਉਰਿਓਂ ਲੁਧਿਆਣਿਓਂ ਮੈਂ ਹਾਰਿਆ, ਉਸ ਤੋਂ ਬਾਅਦ ਵੀ ਜ਼ਰੂਰ ਬੀਜੇਪੀ ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ। ਪਰ ਹੁਣ ਹਰ ਸੀਟ ਤੇ ਪਚਾਨਵੇਂ ਦੇ ਪੰਜ ਵਾਰਡ ਜਿੱਥੇ ਸਾਡੇ ਨੁਮਾਇੰਦੇ ਆ ਗਏ ਬੀਜੇਪੀ ਦੇ, ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਹੋਣ, ਪਰ ਬੀਜੇਪੀ ਦੇ ਕੋਲ ਪਹਿਲੀ ਵਾਰ ਸਾਰੇ ਪੰਜਾਬ ਦੇ ਸ਼ਹਿਰਾਂ 'ਚ, ਚਾਹੇ ਉਹ ਸ਼੍ਰੀ ਅੰਮ੍ਰਿਤਸਰ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਪਟਿਆਲਾ ਹੋਵੇ, ਚਾਹੇ ਫਗਵਾੜਾ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਜਿਹੜੀਆਂ ਛੋਟੀਆਂ, ਉੱਥੇ ਹੁਣ ਹਰ ਇੱਕ ਵਾਰਡ ਤੇ ਬੀਜੇਪੀ ਕੋਲ ਆਪਣਾ ਨੁਮਾਇੰਦਾ ਆ ਗਿਆ। ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਤੇ, ਠੀਕ ਆ ਉਹਨਾਂ ਕੋਲ ਟਾਈਮ ਬਹੁਤ ਥੋੜਾ ਸੀ, ਪੰਜ ਦਸ ਦਿਨ ਦਾ ਟਾਈਮ ਵੀ ਬਚਿਆ ਨਹੀਂ ਸੀ, ਕਈਆਂ ਦੇ ਪੇਪਰ ਰੱਦ ਕਰਨ ਦੀ ਉਧਰ ਜ਼ੋਰ ਲੱਗ ਗਿਆ, ਕਈਆਂ ਦੀਆਂ ਵੋਟਾਂ ਗਾਇਬ ਕਰਤੀਆਂ ਉਹ 'ਚ ਜ਼ੋਰ ਲੱਗਿਆ ਰਿਹਾ, ਕਈਆਂ ਨੂੰ ਚੱਕ ਚ ਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ ਚਾਰ ਦਿਨ ਤਾਂ ਇਹਨਾਂ ਨੇ ਘਰੋਂ ਭਜਾਈ ਰੱਖੇ, ਜਿਹੜੇ ਮੇਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸਐਚਓ ਰੋਜ਼ ਕਰਦੇ ਸੀਗੇ ਵੀ ਤੁਸੀਂ ਜੇ ਕੰਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆਹ ਪਰਚਾ ਪਾਵਾਂਗੇ, ਬਹੁਤ ਕੁਝ ਹੋਇਆ। ਚਲੋ ਉਹ ਗੱਲਾਂ ਬਾਅਦ ਚ ਕਰਾਂਗੇ, ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਧਾਰਾ ਤੇ ਸਾਡੇ ਕੰਮਕਾਰ ਰੱਖਣ ਵਾਲਾ ਬੰਦਾ ਆ ਗਿਆ। ਹੁਣ ਅਸੀਂ ਦੱਸ ਸਕਦੇ ਹਾਂ ਵੀ ਸੈਂਟਰ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਹੀ ਸੀ ਪਹਿਲਾਂ, ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨੁਮਾਇੰਦਾ ਹੈ ਜਿਹੜਾ, ਹੁਣ ਪਚਾਨਵੇਂ ਬੰਦੇ ਲੁਧਿਆਣੇ 'ਚ, ਨਾਲ ਇੱਕ ਟੀਮ ਤਿਆਰ ਹੋ ਗਈ। ਠੀਕ ਆ, ਸਾਡੇ ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਕਮੇਟੀਆਂ, ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ, ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ, ਮੈਂ ਇੱਕ ਬੇਨਤੀ ਕਰਦਾ ਸਾਰੇ ਪਚਾਨਵੇਂ ਵਾਰਡਾਂ ਤੇ ਲੁਧਿਆਣੇ ਵੀ, ਜਲੰਧਰ ਵੀ, ਸ਼੍ਰੀ ਅੰਮ੍ਰਿਤਸਰ ਸਾਹਿਬ, ਪਟਿਆਲਾ, ਜਿੱਥੇ ਹੋਰ ਵੀ ਇਲੈਕਸ਼ਨ ਹੋਈ ਹੈ। ਹੁਣ ਤੁਹਾਡਾ ਰੋਲ ਆਪੋਜੀਸ਼ਨ ਦਾ ਹੈ। ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋਏ, ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੱਲ ਤੋਂ ਹੀ ਆਪਣੀ ਜ਼ਿੰਮੇ, ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ, ਟੀਮਾਂ ਤੁਹਾਡੇ ਕੋਲ ਆ ਗਈਆਂ, ਤੁਹਾਨੂੰ ਪਤਾ ਤੁਹਾਡੇ ਲਈ ਕਿਹਨੇ ਕਿਹਨੇ ਕੰਮ ਕੀਤਾ। ਕੱਲ ਤੋਂ ਹੀ ਆਪਣਾ ਜਿਹੜਾ ਏ ਉਹ ਆਪਣੇ ਆਪਣੇ ਵਾਰਡ 'ਚ ਲੱਗ ਜਾਓ। ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ, ਸਰਕਾਰ ਤਾਂ ਤਿੰਨ ਸਾਲ ਤੋਂ ਜਿਹੜੀ ਚੱਲ ਰਹੀ ਉਹੀ ਆ। ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ 'ਚ ਆਓ, ਆਪਣੇ ਫੇਸਬੁੱਕਾਂ ਤੇ ਆਓ, ਲਾਈਵ ਕਰੋ, ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ। ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ 'ਚ ਆਪਣੇ ਆਪਣੇ ਕੌਂਸਲ ਦੀ, ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਹੁਣ ਉਹ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਮੂਹਰੇ ਉਜਾਗਰ ਕਰੋ, ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਕਹੀ ਸੀ ਨਹੀਂ ਹੋ ਰਹੀ। ਇਸ ਕਰਕੇ ਦਿਨ ਟੱਪਦੇ ਟਾਈਮ ਨਹੀਂ ਲੱਗਦਾ। ਅੱਗੇ ਵਿਧਾਨ ਸਭਾ ਇਲੈਕਸ਼ਨ ਆਈ ਖੜੀ ਆ ਸਤਾਈ ਚ, ਉਦੋਂ ਬਾਅਦ ਫਿਰ ਇਲੈਕਸ਼ਨਾਂ ਅੱਗੇ ਆ ਜਾਣੀਆਂ ਤੁਹਾਡੀਆਂ ਵੀ। ਇਸ ਕਰਕੇ ਹੁਣ ਮੌਕਾ ਹੈ ਤੁਹਾਡੇ ਕੋਲ, ਬਿਲਕੁਲ ਤਕੜੇ ਹੋ ਕੇ ਇੱਕ ਇੱਕ ਚੀਜ਼ ਤੇ ਲੋਕਾਂ ਦੀ ਗੱਲ ਤੇ ਪਹਿਰਾ ਦਿਓ, ਜੋ ਕੋਈ ਧੱਕਾ ਹੁੰਦਾ ਆਵਾਜ਼ ਉਠਾਓ, ਸੈਂਟਰ ਦੀਆਂ ਸਕੀਮਾਂ ਏ ਉਹਦਾ ਲਾਭ ਲੋਕਾਂ ਤੱਕ ਪਹੁੰਚਾਓ, ਜਿਹੜੀ ਸਟੇਟ ਗਵਰਨਮੈਂਟ ਨਹੀਂ ਕਰਦੀ ਉਹਦੇ ਖਿਲਾਫ ਜਿਹੜਾ ਏ ਉਹ ਡਟ ਕੇ ਜਿਹੜਾ ਏ ਪਹਿਰਾ ਦਿਓ। ਇਹ ਬਹੁਤ ਵਧੀਆ ਤੁਹਾਡੇ ਕੋਲ ਜਿਹੜਾ ਮੌਕਾ ਮਿਲਿਆ ਏ। ਤੇ ਮੈਂ ਖਾਸ ਤੌਰ ਤੇ ਇਹ ਕਹਿਣਾ ਬਈ ਐਮਐਲਏਆਂ ਦੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਐਮਐਲਏਆਂ ਨੂੰ ਵੀ ਕੋਈ ਨੇੜੇ ਨਹੀਂ ਲੱਗਣ ਦਿੰਦਾ। ਚਲੋ ਹੁਣ ਕਾਉਂਸਲਰ ਅੱਧ ਪਚੱਧ ਜੇ ਜਿੱਤੇ ਨੇ ਨਾ ਤਾਂ ਮੈਂਡੇਟ ਪੂਰਾ ਮਿਲਿਆ ਹੀ ਨਹੀਂ। ਅਸਲੀ ਮੈਂਡੇਟ ਤਾਂ ਤਦ ਹੁੰਦਾ ਨਾ ਜੇ ਪੂਰਾ ਮੈਂਡੇਟ, ਜਿਵੇਂ ਪੂਰੇ ਘੱਟੋ ਘੱਟ ਪੂਰੇ ਅਠਤਾਲੀ ਸੀਟਾਂ ਜਿਹੜੀਆਂ ਏ ਉਹ ਲੁਧਿਆਣੇ 'ਚ ਚਾਹੀਦੀਆਂ ਸੀ, ਐਂ ਜਲੰਧਰ ਚਾਹੀਦੀਆਂ ਸੀ, ਐਂ ਅੰਮ੍ਰਿਤਸਰ ਚਾਹੀਦੀਆਂ ਸੀ, ਕਿਸੇ ਜਗ੍ਹਾ ਆਮ ਆਦਮੀ ਨੂੰ ਮਿਲੀਆਂ ਨਹੀਂ। ਹੁਣ ਇਸ ਕਰਕੇ ਹੋਰ ਜ਼ਿਆਦਾ ਰੋਲ ਆਪਣਾ ਮਜ਼ਬੂਤੀ ਨਾਲ ਉਠਾਉਣਾ ਹੈ। ਦੂਜੀ ਗੱਲ, ਐਮਐਲਏ ਨੂੰ ਨੇੜੇ ਲੱਗਣ ਨਹੀਂ ਦਿੱਤਾ ਸੀਐਮ ਨੇ। ਹੁਣ ਕੌਂਸਲਰਾਂ ਦੀ ਬਾਤ ਆ ਜਿਹੜੀ, ਉਹ ਵੀ ਅੱਜ ਕਿਸੇ ਨੇ ਸੁਣਨੀ ਨਹੀਂ, ਕਿਉਂਕਿ ਇਹਨਾਂ ਨਾਲ ਐਮਐਲਏ ਨੂੰ ਤਾਂ ਸਿਰਫ ਆਪਣੇ ਬੱਚਿਆਂ ਤੱਕ, ਆਪਣੀ ਘਰ ਵਾਲੀਆਂ ਤੱਕ ਸੀਮਤ ਸੀ। ਜਦੋਂ ਉਹ ਹਾਰ ਗਈਆਂ ਤੇ ਤੁਹਾਨੂੰ ਇਹਨਾਂ ਨੇ ਕਿਹਨਾਂ ਨੇ ਪੁੱਛਣਾ ਹੈ? ਇਹ ਤਾਂ ਮੇਅਰ ਉਹਨਾਂ ਨੂੰ ਬਣਾਉਣਾ ਚਾਹੁੰਦੇ ਸੀ, ਇਹਨਾਂ ਦਾ ਹੁਣ ਕਿਸੇ 'ਚ ਕੋਈ ਇੰਟਰਸਟ ਨਹੀਂ ਹੈ। ਇਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਜਿਹੜੇ ਆਮ ਆਦਮੀ ਵਾਲੇ ਆ ਜਿਨ੍ਹਾਂ ਨੇ ਵੋਟ ਪਾਈ ਹੈ, ਉਹ ਸਮਝੋ ਵੀ ਵੋਟ ਉਹ ਤੁਹਾਡੀ ਵਿਅਰਥ ਗਈ, ਕਿਉਂਕਿ ਇਹਨਾਂ ਦਾ ਘਰ ਵਾਲੀਆਂ ਮੇਅਰ ਨਹੀਂ ਬਣੀਆਂ ਤੇ ਇਸ ਕਰਕੇ ਇਹਨਾਂ ਨੇ ਕੋਈ ਕੰਮ ਕਰਨਾ ਹੈ ਨਹੀਂ। ਤੇ ਆਪੋਜੀਸ਼ਨ ਤਕੜੇ ਹੋ ਕੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਿਭਾਓ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ। ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਆ ਕਿਸਾਨ ਮੁੱਦਿਆਂ ਤੇ, ਹਜੇ ਕਿ ਐਗਰੀਕਲਚਰ ਜਿਹੜਾ ਏ ਉਹ ਸਟੇਟ ਦਾ ਮੁੱਦਾ ਹੈ, ਸਟੇਟ ਦੀ ਪਰਵਿਊ ਚ ਆਉਂਦਾ ਹੈ। ਅੱਜ ਹਰਿਆਣਾ ਨੇ, ਮੈਂ ਮੁਬਾਰਕਬਾਦ ਦਿੰਦਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨ 'ਚ, ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ। ਸ਼ਾਬਾਸ਼ ਇਹ ਸੀਐਮ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ, ਪਰ ਅੱਜ ਉਹਨਾਂ ਨੇ ਹੋਰ ਤੇਰਾਂ ਫਸਲਾਂ ਨੂੰ ਜਿਹੜਾ ਹੈ ਉਹ ਐਮਐਸਪੀ ਦੇਤੀ ਜੋ ਵਾਅਦਾ ਕੀਤਾ ਸੀ। ਤੇ ਅੱਜ ਤੇਈ ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ, ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਆ। ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਹਰੇ, ਕੇਜਰੀਵਾਲ ਸਾਹਿਬ ਦੇ ਮੂਹਰੇ, ਭਗਵੰਤ ਮਾਨ ਸਾਹਿਬ ਦੇ ਮੂਹਰੇ, ਵੀ ਹਰਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾਤੀ। ਨੋਟੀਫਿਕੇਸ਼ਨ ਹੋ ਗਿਆ, ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ, ਤੇ ਮੈਂ ਸਮਝਦਾ ਉੱਥੇ ਦੇ ਕਿਸਾਨ, ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ, ਅੱਜ ਬੀਜੇਪੀ ਦੇ, ਮੈਂ ਸਮਝਦਾ ਉਹ ਜਿੰਨਾ ਧੰਨਵਾਦ ਕਰਦੇ ਹੋਣਗੇ ਉਹ ਘੱਟ ਆ। ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾ ਭਰਾ ਉਹ ਸਾਤੋਂ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ। ਅੱਜ ਮੁੱਖ ਮੰਤਰੀ ਸਾਹਿਬ, ਅੱਜ ਬੜੀ ਵੱਡੀ ਤੁਹਾਡੀ ਘੜੀ ਆ ਗਈ ਹੈ, ਤੁਹਾਡੇ ਇਮਤਿਹਾਨ ਦੀ ਘੜੀ ਆ ਗਈ ਹੈ। ਮੈਂ ਉਹ ਮੁੱਦਿਆਂ ਤੋਂ ਨਹੀਂ ਹਟਦਾ ਵੀ ਸੈਂਟਰ ਨੇ ਕੀ ਦੇਣਾ ਹੈ ਕਰਨਾ, ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਡੱਲੇਵਾਲ ਸਾਹਿਬ ਬੈਠੇ ਆ, ਪਰ ਅੱਜ ਇਮਤਿਹਾਨ ਦੀ ਘੜੀ ਸੀਐਮ ਸਾਹਿਬ ਤੁਹਾਡੀ ਆ ਗਈ। ਹੁਣ ਤੁਸੀਂ, ਤੁਹਾਡਾ ਸਭ ਤੋਂ ਵੱਡਾ ਇਮਤਿਹਾਨ ਆ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਦਾ ਹੈ, ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ, ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ ਬੜਾ ਸਵਾਲ ਖੜਾ ਹੋ ਗਿਆ। ਹੁਣ ਪਤਾ ਲੱਗੂ ਵੀ ਕੌਣ ਵੜੇਵੇਂ ਖਾਣੀ ਕਿਵੇਂ ਨਿੱਤਰੂ। ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ, ਤੇ ਹੁਣ ਸਵਾਲ ਤੁਹਾਡੇ ਮੂਹਰੇ ਖੜਾ ਏ ਕਿ ਆਉਣ ਵਾਲੇ ਦਿਨਾਂ 'ਚ ਤੇਈ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ, ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਦਾ ਜਿਹੜੇ ਪਚਾਨਵੇਂ ਛਿਆਨਵੇਂ ਐਮਐਲਏ ਹੋ ਗਏ ਨੇ, ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ, ਅੱਜ ਜਾਂ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ, ਇਹ ਤਾਂ ਜਿੱਤੇ ਹੋਏ ਆ, ਇਹ ਤਾਂ ਜਿੱਤੇ ਹੋਏ ਆ, ਤੁਹਾਡੇ ਜਿਤਾਏ ਹੋਏ ਆ। ਅੱਜ ਇਹਨਾਂ ਨੂੰ ਘੇਰੋ, ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ, ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ, ਕਿੱਥੇ ਗਵਾਚੇ ਹੋਏ ਹੋ? ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ, ਜੀ welcome ਆ ਤੁਹਾਡਾ ਵਿਰੋਧ ਕਰਨਾ, ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਲੀਡਰਾਂ ਨੂੰ, ਇਹਨਾਂ ਨੂੰ, ਮੰਤਰੀਆਂ ਨੂੰ, ਐਮਪੀਆਂ ਨੂੰ ਅੱਜ ਇੱਕ ਹੋਰ ਮੈਂ ਨਾਲ ਕਹਿੰਦਾ, ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ 'ਚ ਜਾ ਕੇ। ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਜਦੋਂ ਤੱਕ ਮੈਂਬਰ ਪਾਰਲੀਮੈਂਟ ਸੀ, ਮੈਂ ਕਦੇ ਵੀ ਇਹ ਹੋਇਆ ਨਹੀਂ ਸੀ, ਚਾਹੇ ਮੈਂ ਸਵਾ ਸਾਲ ਸਵਾ ਸਾਲ ਕਿਸਾਨਾਂ ਦੇ ਬਰਾਬਰ ਦਿਨਾਂ ਚ ਓਨਾ ਚਿਰ ਮੈਂ ਧਰਨੇ ਤੇ ਬੈਠਾ ਰਿਹਾ, ਸਵਾ ਸਾਲ। ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ, ਜਿੰਨੇ ਵੀ ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪਸੈਸ਼ਨ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ। ਇਦੋਂ ਤਾਂ ਚੰਗੀ ਹੈ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਕੱਲੀ ਨੇ ਉਹ ਕੀਤੀ ਕੀਤੀ ਆ ਜਿਹਨੇ ਉਹਨੂੰ ਕਵਾਂਗੇ ਕੀਤੀ ਹੈ। ਦੂਜੇ ਪਾਸੇ ਆਹ ਲੀਡਰੋ ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ। ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚੋਂ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ ਤੇ ਬੈਠਣ ਦੀ। ਭੁੱਖ ਹੜਤਾਲ ਦੀ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ, ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, aam admi party, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ। ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ, ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਹੋ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ, ਲੋਕ ਜਾਣਦੇ ਆ ਸਭ ਕੁਝ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਜਿੰਨਿਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਹੈ, ਬੀਜੇਪੀ ਦੇ ਨੁਮਾਇੰਦਿਆਂ ਨੂੰ ਵੋਟ ਪਾਈ ਹੈ, ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ, ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ। ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ, ਲੱਗੇ ਰਵਾਂਗੇ ਤੇ ਜਿੱਦਾਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ, ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਤਰੱਕੀ ਲਈ, ਪੰਜਾਬ ਦੀ ਡਿਵੈਲਪਮੈਂਟ ਲਈ। ਹੋਰ ਕੋਈ ਨਹੀਂ ਕਰ ਸਕਦਾ, ਮੈਂ ਫੇਰ ਕਹਿ ਦਵਾਂ, ਹੋਰ ਕੋਈ ਨਹੀਂ ਕਰ ਸਕਦਾ। ਤੇ ਸਾਰੇ ਹੀ ਮੇਰੇ ਜਿੱਤੇ ਹੋਏ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ, ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ, ਕਸਬੇ ਆ, ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ, ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਹੋ, ਸਾਡੇ ਤੁਸੀਂ ਹੋ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਧੰਨਵਾਦ।